ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਆਪਦੇ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ, ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਚੱਲਦੀ ਹੋਊਗੀ। ਪਿਆਰੀਆਂ ਜਿਹੀਆਂ ਬੋਲੀਆਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ। ਪਹਿਲਾਂ ਵੀ ਤੁਸੀਂ ਸੰਦੀਪ ਦੀਦੀ ਦੀਆਂ ਬੋਲੀਆਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਹਾਂ ਜੀ। ਇੱਕ ਮਾਫੀ ਚਾਹੁੰਦੀ ਹਾਂ, ਮੈਥੋਂ ਕਈ ਵਾਰ ਰਿਪਲਾਈ ਨਹੀਂ ਕੀਤਾ ਜਾਂਦਾ, ਕਿਉਂਕਿ ਬਸ ਰੁਝੇਵੇਂ ਹੀ ਇਹੋ ਜਿਹੇ ਆ। ਤਾਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੱਖਰਾ ਕੋਈ ਕੁਐਸਚਨ ਕਰਦਾ, ਕੋਈ ਸਵਾਲ ਕਰਦਾ, ਕੋਈ ਪੁੱਛਦਾ ਤਾਂ ਉਹਦਾ ਰਿਪਲਾਈ ਆਪਾਂ ਜ਼ਰੂਰ ਕਰੀਏ। ਸੋ ਪੇਸ਼ ਹੈ ਜੀ ਤੁਹਾਡੇ ਸਾਹਮਣੇ ਖੂਬਸੂਰਤ ਜਿਹੀਆਂ ਬੋਲੀਆਂ।
ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਗੂੜ੍ਹੇ ਸਾਕ ਨਣਦਾਂ ਦੇ, ਮੱਥੇ ਵੇਖ ਕੇ ਵੱਟ ਨਾ
ਕਦੇ ਪਾਈਏ, ਨੀ ਗੂੜ੍ਹੇ ਸਾਕ ਨਣਦਾਂ ਦੇ, ਮੱਥੇ ਵੇਖ ਕੇ ਕਦੇ ਨਾ ਵੱਟ ਪਾਈਏ, ਨੀ ਗੂੜ੍ਹੇ ਸਾਕ ਨਣਦਾਂ ਦੇ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਦੀ ਜੁੱਤੀ ਸਾਡੇ ਪਾਵੇ ਛਾਲੇ। ਨੌਕਰ ਜਾ ਮੁੰਡਿਆ ਵੇ ਲਿਆ ਡਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ।
ਭੀੜੀ ਗਲੀ ਤੇਰਾ ਘਰ ਵੇ ਵੀਰ, ਨਾ ਕੱਢਣ ਕਿਸੇ ਦਾ ਆਵਾਂ ਵੇ, ਤੂੰ ਤਾਂ ਮੈਨੂੰ ਯਾਦ ਨੀ ਕਰਦਾ, ਤੂੰ ਤਾਂ ਮੈਨੂੰ ਯਾਦ ਨੀ ਕਰਦੀ, ਮੈਂ ਨਾ ਦਿਲੋਂ ਭੁਲਾਵਾਂ।
ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਬਾਂਕਾਂ ਲਿਆ ਦੇ ਪੈਣ ਦੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਪਰਤੇ ਵਾਲੇ ਨੀ, ਇੱਕ ਮੇਰੇ ਕੰਤ ਬਿਨਾ, ਸਾਰੇ ਹੀ ਦੇਖਣ
ਵਾਲੇ ਨੀ ਇੱਕ ਮੇਰੇ ਕੰਤ ਬਿਨਾ, ਸਾਰੇ ਹੀ ਵੇਖਣ ਵਾਲੇ ਨੀ ਇੱਕ ਮੇਰੇ ਕੰਤ ਬਿਨਾ, ਸਾਰੇ ਹੀ ਦੇਖਣ ਵਾਲੇ ਨੀ ਇੱਕ ਮੇਰੇ ਕੰਤ ਬਿਨਾ, ਸਾਰੇ ਹੀ ਦੇਖਣ ਵਾਲੇ ਨੀ ਇੱਕ ਮੇਰੇ ਕੰਤ ਬਿਨਾ। ਛੰਨਾ ਭਰਿਆ ਦੁੱਧ ਦਾ ਸਿਪਾਹੀ ਮੁੰਡੇ ਖਾਣਗੇ, ਛੱਡ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ।
ਛੰਨਾ ਭਰਿਆ ਚੂਰੀ ਦਾ ਮੈਂ ਲੈ ਚੁਬਾਰੇ ਚੜ੍ਹਦੀ, ਸੁੱਤਾ ਜਾਗ ਵੇ ਸਿੰਘਾ, ਤੇਰੀ
ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ
ਮਾਂ ਮੇਰੇ ਨਾਲ ਲੜਦੀ।
ਛੰਨਾ ਭਰਿਆ ਦੁੱਧ ਦਾ ਮੈਂ ਲੈ ਚੁਬਾਰੇ ਚੜ੍ਹਦੀ ਵੇ, ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ। ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ। ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ।
ਘੜੇ ਉੱਤੇ ਘੜਾ ਨੀ, ਘੜੇ ਦੇ ਉੱਤੇ ਪਾਣੀ, ਨਾ ਲੜ ਸੱਸੇ ਮੇਰੀ
ਉਮਰ ਨਿਆਣੀ, ਨਾ ਲੜ ਸੱਸੇ ਮੇਰੀ ਉਮਰ ਨਿਆਣੀ, ਨਾ ਲੜ ਸੱਸੇ ਮੇਰੀ ਉਮਰ ਨਿਆਣੀ।
ਘੜੇ ਉੱਤੇ ਘੜਾ ਨੀ, ਘੜੇ ਦੇ ਵਿੱਚ ਡੋਈ, ਹੁਣ ਲੜ ਸੱਸੇ
ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ। ਉਤਲੇ ਘੜੇ ਵਿੱਚ ਮੋਠ ਬਾਜਰਾ, ਉਤਲੇ ਘੜੇ ਵਿੱਚ ਮੋਠ ਬਾਜਰਾ, ਹੇਠਲੇ ਘੜੇ ਵਿੱਚ ਰੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਮੇਰੇ ਵੀਰ ਤਾਂ ਪੱਗਾਂ ਬੰਨ੍ਹਦੇ, ਮੇਰੇ ਵੀਰ ਤਾਂ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ।
ਮੇਰੇ ਮਾਪਿਆਂ ਨੇ ਸਾਨੂੰ ਸ਼ੱਕ ਨਹੀਂ ਕਰਨਾ, ਸ਼ੱਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸ਼ੱਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸ਼ੱਕ ਨਹੀਂ ਕਰਨਾ ਮੇਰੇ ਮਾਪਿਆਂ ਨੇ। ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਮੱਕੀ ਦੀਆਂ ਰੋਟੀਆਂ ਤੇ ਸਾਗ ਪੁੱਕਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ
ਨੂੰ। ਮੱਕੀ ਦੀ ਰੋਟੀ ਉੱਤੇ ਮਿਰਚਾਂ ਪੁੱਕਾਂਗੇ, ਲੈ ਲਾ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ,
ਲੈ ਲਾ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲਾ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ। ਮੱਕੀ ਦੀਆਂ ਰੋਟੀਆਂ ਤੇ ਸਾਗ ਧਰਾਂਗੇ, ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ।
ਮੈਂ ਤਾਂ ਸੱਸ ਨੂੰ ਜੀ ਜੀ ਕਹਿੰਦੀ, ਮੈਂ ਤਾਂ ਸੱਸ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦੀ ਟੀਰ ਨੀ ਸੱਸ ਨੂੰ ਅੱਗ ਲੱਗ ਜੇ ਸਣੇ ਮਧਾਣੀ ਪੀਰ ਨੀ ਸੱਸ ਨੂੰ ਅੱਗ ਲੱਗ,
ਸਣੇ ਮਧਾਣੀ ਪੀੜੀ ਨੀ ਸੱਸ ਨੂੰ ਅੱਗ ਲੱਗ ਜੇ, ਸਣੇ ਮਧਾਣੀ ਪੀੜੀ ਨੀ ਸੱਸ ਨੂੰ ਅੱਗ ਲੱਗ ਜੇ, ਸਣੇ ਮਧਾਣੀ ਪੀੜੀ ਨੀ ਸੱਸ ਨੂੰ ਅੱਗ ਲੱਗ ਜੇ। ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।